ਆਮ ਆਦਮੀ ਪਾਰਟੀ ਆਪਣੇ ਇੱਕ ਉਮੀਦਵਾਰ ਨੂੰ ਬਦਲਣ ਜਾ ਰਹੀ ਹੈ। ਖਬਰਾਂ ਨੇ ਕਿ ਆਮ ਆਦਮੀ ਪਾਰਟੀ ਆਪਣੇ ਇੱਕ ਜਿਹੜਾ ਮੰਤਰੀ ਹੈ, ਜਿਸ ਨੂੰ ਉਸਨੇ ਲੋਕ ਸਭਾ ਚੋਣਾਂ ਦੇ ਲਈ ਮੈਦਾਨ 'ਚ ਉਤਾਰਿਆ, ਉਹਦੀ ਟਿਕਟ ਕੱਟ ਕੇ ਉਸ ਦੀ ਥਾਂ ਦੇ ਉੱਤੇ ਇੱਕ ਸਾਬਕਾ ਪੁਲਿਸ ਅਫਸਰ ਨੂੰ ਲਿਆ ਸਕਦੀ ਹੈ। ਇਹ ਚਰਚਾਵਾਂ ਅੱਜ ਸਵੇਰ ਤੋਂ ਲਗਾਤਾਰ ਚੱਲ ਰਹੀਆਂ ਨੇ। ਖਬਰਾਂ ਦੇ ਅੰਦਰ, ਮੀਡੀਆ ਰਿਪੋਰਟਾਂ ਦੇ ਅੰਦਰ ਇਸ ਦੀ ਪੂਰੀ ਤਰ੍ਹਾਂ ਨਾਲ ਤਰਥੱਲੀ ਮੱਚੀ ਹੋਈ ਹੈ। ਆਖਿਰਕਾਰ ਕਿਹੜਾ ਉਹ ਹਲਕਾ ਹੈ, ਕਿਹੜਾ ਉਹ ਮੰਤਰੀ ਹੈ ਜਿਹਨੂੰ ਟਿਕਟ ਜਿਹਦੀ ਕੱਟੀ ਜਾਣੀ ਹੈ ਤੇ ਉਹਦੀ ਥਾਂ ਤੇ ਪੁਲਿਸ ਅਫਸਰ ਨੂੰ ਲਿਆਂਦਾ ਜਾਣਾ ਹੈ, ਇਹਦੇ ਬਾਰੇ ਚਰਚਾ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਕੁਝ ਦਿਨਾਂ ਤੋਂ ਖਡੂਰ ਸਾਹਿਬ ਹਲਕਾ ਬਹੁਤ ਚਰਚਾ 'ਚ ਹੈ। ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ, ਪੰਜਾਬ ਦੇ ਆਵਾਜਾਈ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਆਪਣਾ ਉਮੀਦਵਾਰ ਐਲਾਨਿਆ ਹੋਇਆ, ਪਰ ਭੁੱਲਰ ਹੁਣਾਂ ਤੋਂ ਕੁਝ ਗਲਤੀਆਂ ਹੋ ਗਈਆਂ। ਖਾਸ ਕਰਕੇ ਜਿਹੜਾ ਰਾਮਗੜੀਆ ਅਤੇ ਸੁਨਿਆਰਾ ਭਾਈਚਾਰੇ ਵੱਲੋਂ ਉਹਨਾਂ ਨੇ ਨੂੰ ਜਿਹੜੇ ਲਾਲਜੀਤ ਭੁੱਲਰ ਵੱਲੋਂ ਜਿਹੜੇ ਸ਼ਬਦ ਵਰਤੇ ਗਏ, ਜਿਹੜੇ ਸ਼ਬਦਾਂ ਦੇ ਕਾਰਨ ਹੁਣ ਲਾਲਜੀਤ ਭੁੱਲਰ ਬੜੀ ਕਸੂਤੀ ਸਥਿਤੀ 'ਚ ਫਸ ਗਏ ਨੇ। ਬੇਸ਼ੱਕ ਉਹ ਸ਼੍ਰੀ ਦਰਬਾਰ ਸਾਹਿਬ ਜਾ ਕੇ ਇਸ ਦੀ ਮਾਫੀ ਮੰਗ ਆਏ ਨੇ, ਪਰ ਉੱਥੇ ਵੀ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਲਾਲਜੀਤ ਭੁੱਲਰ ਦੇ ਮਾਮਲੇ ਵਿੱਚ ਚੋਣ ਕਮਿਸ਼ਨ ਵੀ ਸਖਤ ਹੋਇਆ। ਚੋਣ ਕਮਿਸ਼ਨ ਨੇ ਕਿਹਾ ਕਿ ਇਹ ਗਲਤ ਹੋਇਆ। ਇਹ ਸਾਰੀਆਂ ਸਥਿਤੀਆਂ ਬਣੀਆਂ ਨੇ ਤੇ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਵੀ ਬੜੀ ਚੌਕਸ ਹੈ, ਕਿਉਂਕਿ ਬੇਸ਼ੱਕ ਰਾਮਗੜੀਆ ਭਾਈਚਾਰਾ ਅਤੇ ਸੁਨਿਆਰਾ ਭਾਈਚਾਰਾ ਪੰਜਾਬ ਦੇ ਸ਼ਹਿਰਾਂ 'ਚ, ਪਿੰਡਾਂ 'ਚ ਬੜੇ ਵੱਡੇ ਪੱਧਰ ਤੇ ਵਸਿਆ ਹੋਇਆ ਤੇ ਉਹਨਾਂ ਦੇ ਮਨ ਦੇ ਵਿੱਚ ਵੱਡਾ ਰੋਸ ਵੀ ਹੈ। ਰਾਮਗੜੀਆ ਭਾਈਚਾਰੇ ਨੇ ਤਾਂ ਇੱਥੋਂ ਤੱਕ ਕੀਤਾ ਕਿ ਮੁੱਖ ਮੰਤਰੀ ਦੀ ਕੋਠੀ ਦੇ ਅੱਗੇ ਗੁੱਲੀਆਂ ਘੜ ਕੇ ਮੁੱਖ ਮੰਤਰੀ, ਉਹਨਾਂ ਦੀ ਪਾਰਟੀ, ਲਾਲਜੀਤ ਭੁੱਲਰ ਨੂੰ ਜਵਾਬ ਦਿੱਤਾ। ਰੋਸ ਬਹੁਤ ਵੱਡੇ ਪੱਧਰ ਤੇ ਹੈ ਤੇ ਰੋਸ ਕਿਤੇ ਇਸ ਤਰ੍ਹਾਂ ਨਾਲ ਕਨਵਰਟ ਨਾ ਹੋ ਜਾਵੇ ਕਿ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਸਥਿਤੀਆਂ ਇੰਨੀਆਂ ਕਸੂਤੀਆਂ ਹੋ ਜਾਣ ਕਿ ਚੋਣਾਂ 13-0 ਕਰਨ ਦੀ ਥਾਂ ਤੇ ਕਿਤੇ ਪਾਸਾ ਉਲਟਾ ਹੀ ਹੋ ਜਾਵੇ। ਇਹ ਚਿੰਤਾ ਬਹੁਤ ਸਤਾ ਰਹੀ ਹੈ। ਇਸੇ ਚਿੰਤਾ ਦੇ ਵਿੱਚੋਂ ਨਿਕਲ ਕੇ ਆਇਆ ਕਿ ਲਾਲਜੀਤ ਭੁੱਲਰ ਹੁਣਾਂ ਨੂੰ ਹੁਣ ਛੁੱਟੀ ਦਿੱਤੀ ਜਾ ਸਕਦੀ ਹੈ, ਉਹਨਾਂ ਨੂੰ ਟਿਕਟ ਆ ਜਿਹੜੀ ਵਾਪਸ ਲਈ ਜਾ ਸਕਦੀ। ਆਖਰ ਉਹ ਕਿਹੜਾ ਪੁਲਿਸ ਅਫਸਰ ਹੈ ਜਿਸ ਦੀ ਥਾਂ ਦੇ ਉੱਤੇ, ਲਾਲਜੀਤ ਭੁੱਲਰ ਦੀ ਥਾਂ ਦੇ ਉੱਤੇ ਜਿਨ੍ਹਾਂ ਨੂੰ ਟਿਕਟ ਦਿੱਤੀ ਜਾਣੀ ਹੈ? ਤੁਹਾਨੂੰ ਤੁਹਾਡੇ ਚੇਤਿਆਂ 'ਚ ਹੀ ਹੋਣਾ ਕਿ ਪੰਜਾਬ ਦੇ ADGP ਰਹੇ, ਅਮਨ ਤੇ ਕਾਨੂੰਨ ਵਾਸਤੇ ਜਿਹੜੇ ADGP ਸਨ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਉਹਨਾਂ ਨੇ ਹੁਣੇ-ਹੁਣੇ ਸਵੈ ਇੱਛਤ ਰਿਟਾਇਰਮੈਂਟ ਲੈ ਲਈ, ਸਵੈ ਇੱਛਤ ਸੇਵਾ ਮੁਕਤੀ ਲੈ ਲਈ, ਜਿਹਨੂੰ ਸ਼ਾਰਟ ਫਾਰਮ 'ਚ ਕਿਹਾ ਜਾਂਦਾ ਹੈ VRS ਲੈ ਲਿਆ। VRS ਲੈਣ ਤੋਂ ਬਾਅਦ ਚਰਚਾਵਾਂ ਕਈ ਨੇ, ਕਿਉਂਕਿ ਉਹਨਾਂ ਦੇ VRS ਲੈਣ ਨੂੰ ਲੈ ਕੇ ਬੜੀਆਂ ਸਥਿਤੀਆਂ ਨੇ। ਕਿਹਾ ਜਾਂਦਾ ਕਿ ਉਹਨਾਂ ਨੇ 5 ਕੁ ਮਹੀਨੇ ਰਹਿੰਦੇ ਸੀ ਰਿਟਾਇਰਮੈਂਟ 'ਚ। ਜਿਹੜੇ ਬੰਦੇ ਨੇ ਲਗਭਗ 1997 ਬੈਚ ਦੇ ਅਧਿਕਾਰੀ ਨੇ 30, 25-30 ਸਾਲ ਨੌਕਰੀ ਕਰ ਲਈ ਹੋਵੇ, ਉਹਦੇ ਲਈ 5 ਮਹੀਨਿਆਂ ਦੀ ਕੈਦ ਕਿੱਡੀ ਕੁ ਕੈਦ ਹੁੰਦੀ ਹੈ? ਐਡਾ ਕਿਹੜਾ ਸਾਹ ਘੁੱਟਣ ਲੱਗ ਗਿਆ? ਸਾਰੀ ਜ਼ਿੰਦਗੀ ਉਹਨਾਂ ਨੇ ਬੋਝ ਢੋ ਲਿਆ। ਉਹਨਾਂ ਨੇ ਆਪਣੇ ਸਟੇਟਸ ਦੇ ਵਿੱਚ ਲਿਖਿਆ ਸੀ ਵੀ ਮੈਂ ਬੋਝ ਢੋ ਲਿਆ।
ਮੈਂ ਹੁਣ ਆਜ਼ਾਦ ਫੀਲ ਕਰਦਾ, ਆਜ਼ਾਦ ਮਹਿਸੂਸ ਕਰਦਾ। ਤਾਂ 5 ਮਹੀਨੇ ਰਹਿ ਗਏ ਸੀ ਜਦੋਂ ਤੁਸੀਂ 25 27 ਸਾਲ ਜਿਹੜਾ ਉਹ ਬੋਝ ਢੋ ਲੈਂਦੇ ਹੋ, ਤੇ ਉਦੋਂ ਬਾਅਦ ਤੱਕ ਸਥਿਤੀ ਉਹ ਕੀ ਰਹਿ ਗਈ ਸੀ? ਤੇ ਚਰਚਾ ਇਹ ਵੀ ਹੈ ਕਿ ਜਦੋਂ ਮੁੱਖ ਮੰਤਰੀ ਕੋਲੇ ਆਪਣਾ VRS ਲੈ ਕੇ ਗਏ ਵੀ ਮੈਨੂੰ ਛੁੱਟੀ ਦਿੱਤੀ ਜਾਵੇ, ਮੈਨੂੰ ਸੇਵਾ ਮੁਕਤ ਕੀਤਾ ਜਾਵੇ, ਤਾਂ ਮੁੱਖ ਮੰਤਰੀ ਨੇ ਬੜੇ ਹੱਸ ਕੇ ਕਹਿੰਦੇ ਕਿ ਮਿੰਟ 15 ਲਾਏ ਇਹ ਕੰਮ ਕਰਨ ਲੱਗਿਆਂ। ਤੇ ਤੁਹਾਨੂੰ ਪਤਾ ਕਿ ਜਦੋਂ ਮਲੂਕਾ ਹੋਰਾਂ ਦੀ ਨੂੰਹ ਪਰਮਪਾਲ ਕੌਰ ਦਾ ਮਾਮਲਾ VRS ਮਾਮਲੇ 'ਚ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਕੋਲ ਵਿਚਾਰ ਅਧੀਨ ਸੀ, ਤਾਂ ਮੁੱਖ ਮੰਤਰੀ ਸਾਹਿਬ ਸਗੋਂ ਉਲਟਾ ਪੈ ਗਏ। ਇੱਥੋਂ ਤਾਂ ਉਹਨਾਂ ਨੇ ਕਰਿਆ ਨਹੀਂ, ਉਹ ਕੇਂਦਰ ਤੋਂ ਕਰਾ ਲਿਆ। ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸਥਿਤੀਆਂ ਇਹ ਨੇ ਵੀ ਤੁਸੀਂ ਐਵੇਂ ਕਿਵੇਂ ਲੈ ਲਿਆ, ਤੁਹਾਨੂੰ ਪਤਾ ਹੀ ਨਹੀਂ ਨੌਕਰੀ ਕਿਵੇਂ ਕਰਨੀ, IAS ਕਿਵੇਂ ਬਣਨਾ, ਕਿਵੇਂ ਛੱਡਣਾ, ਇਹ ਸਾਰੀਆਂ ਗੱਲਾਂ ਮੁੱਖ ਮੰਤਰੀ ਨੇ ਕਹੀਆਂ। ਪਰ ਗੁਰਿੰਦਰ ਢਿੱਲੋਂ ਵਾਲੇ ਮਾਮਲੇ 'ਚ ਪਟਕ ਦੇ ਨੇ ਕਰਤਾ, ਪਤਾ ਵੀ ਨਹੀਂ ਲੱਗਣ ਦਿੱਤਾ ਕਹਿੰਦੇ ਕਿਸੇ ਨੂੰ ਵੀ, ਐਨ 15 ਮਿੰਟਾਂ 'ਚ ਸਥਿਤੀ ਸਪਸ਼ਟ ਹੋ ਗਈ। ਤੇ ਗੁਰਿੰਦਰ ਢਿੱਲੋਂ ਜਿਹੜੇ ਆ ਉਹ ਮੁੱਖ ਮੰਤਰੀ ਦੇ ਬਹੁਤ ਨਜ਼ਦੀਕੀ ਅਤੇ ਉਹਨਾਂ ਦੇ ਜਿਹੜੇ ਕਹਿੰਦੇ ਨੇ ਕਿ ਵੀ ਜਿੰਨਾ ਪ੍ਰਤੀ ਮੁੱਖ ਮੰਤਰੀ ਬੜਾ ਸੁਹਿਰਦ ਹਿਰਦਾ ਰੱਖਦੇ ਆ, ਗੁੱਡ ਬੁੱਕਸ ਦੇ ਅੰਦਰ ਜਿਹੜਾ ਹੈ ਮੁੱਖ ਮੰਤਰੀ ਦੀ ਗੁੱਡ ਬੁੱਕਸ ਦੇ ਅੰਦਰ ਜਿਹੜਾ ਨਾਂ ਆ ਉਹ ਢਿੱਲੋਂ ਹੋਰਾਂ ਦਾ ਆਉਂਦਾ। ਦੂਜੀ ਗੱਲ ਇਹ ਹੈ ਕਿ ਢਿੱਲੋਂ ਹੋਰਾਂ ਤਾਂ ਮੈਂ ਤੁਹਾਨੂੰ ਦੱਸਤਾ ਕਿ 5 ਮਹੀਨੇ ਰਹਿੰਦੇ ਸੀ। ਗੁਰਦਾਸਪੁਰ ਜ਼ਿਲ੍ਹੇ 'ਚ ਉਹਨਾਂ ਦਾ ਪਿੰਡ ਹੈ, ਮੁਨੀਆਂਵਾਲਾ ਪਿੰਡ ਨਾਂ ਦੱਸਿਆ ਜਾਂਦਾ, ਗੁਰਦਾਸਪੁਰ ਜ਼ਿਲ੍ਹਾ ਹੈ, ਉੱਥੋਂ ਦੇ ਉਹ ਰਹਿਣ ਵਾਲੇ ਨੇ। ਇਹ ਦੁਆਬੇ ਦੀ ਸੀਟ ਹੈ, ਹਾਲਾਂਕਿ ਇਹ ਮਿਕਸ ਸੀਟ ਹੈ, ਮਾਝੇ ਦੁਆਬੇ ਮਾਲਵੇ ਦੀ ਮਿਕਸ ਸੀਟ ਹੈ ਜਿਹੜੀ ਸ਼੍ਰੀ ਖਡੂਰ ਸਾਹਿਬ ਦੀ ਸੀਟ ਹੈ, ਪਰ ਚਲੋ ਪੰਥਕ ਸੀਟ ਹੈ, ਬਹੁਤ ਵੱਡਾ ਦਬਦਬਾ, ਮਾਝੇ ਦਾ ਇਲਾਕਾ ਸਭ ਤੋਂ ਜ਼ਿਆਦਾ ਆਉਂਦਾ, ਸਾਰੇ ਜ਼ਿਆਦਾ ਵਿਧਾਨ ਸਭਾ ਹਲਕੇ ਮਾਝੇ ਦੇ ਨੇ। ਇਹ ਸੰਭਾਵਨਾਵਾਂ ਇੱਥੇ ਬਣੀਆਂ ਹੋਈਆਂ ਨੇ। ਲਾਲਜੀਤ ਭੁੱਲਰ ਦੀ ਟਿਕਟ ਨੂੰ ਲੈ ਕੇ ਚਰਚਾਵਾਂ ਪੂਰੇ ਜ਼ੋਰਾਂ ਤੇ ਨੇ, ਹਾਲਾਂਕਿ ਇਹਦੀ ਅਧਿਕਾਰਤ ਪੁਸ਼ਟੀ, ਰਸਮੀ ਪੁਸ਼ਟੀ ਕਿਸੇ ਪਾਸਿਓਂ ਨਹੀਂ ਹੋ ਰਹੀ, ਪਰ ਚਰਚਾਵਾਂ ਜ਼ੋਰਾਂ ਤੇ ਨੇ। ਗੁਰਿੰਦਰ ਢਿੱਲੋਂ ਵਾਲੇ ਮਾਮਲੇ 'ਚ ਸਥਿਤੀ ਜ਼ਿਆਦਾ ਨਜ਼ਦੀਕ ਇਸ ਕਰਕੇ ਜਾਂਦੀ ਹੈ ਕਿ ਜੋ ਸਾਰਾ ਸਿਨੈਰੀਓ ਬਣਿਆ, 15 ਮਿੰਟਾਂ ਦੇ ਵਿੱਚ VRS ਦਾ ਐਕਸੈਪਟ ਹੋ ਜਾਣਾ, 5 ਮਹੀਨੇ ਰਿਟਾਇਰਮੈਂਟ ਤੋਂ ਪਹਿਲਾਂ ਬੰਦਾ VRS ਲੈ ਲੇ, ਇਹ ਜੱਚਦੀ ਜਿਹੀ ਗੱਲ ਨਹੀਂ ਕਿ ਜਿਹੜੀ ਗੱਲਾਂ ਉਹਨਾਂ ਨੇ ਕਹੀਆਂ ਕਿ ਪਿੰਜਰੇ 'ਚ ਘੁੱਟਿਆ ਹੋਇਆ ਸੀ, 5 ਮਹੀਨੇ ਹੋਰ ਘੁੱਟ ਲੈਂਦੇ, ਕਿੱਡੀ ਗੱਲ ਸੀ। ਤੁਹਾਨੂੰ ਪਤਾ ਹੀ ਹੈ ਕਿ ਬੰਦਾ ਤਾਂ ਅੱਧੇ ਦਿਨ ਦੀ ਤਨਖਾਹ ਨਹੀਂ ਛੱਡਦਾ, ਜੇ ਬਾਅਦ ਦੁਪਹਿਰ ਜੁਆਇਨ ਕੀਤਾ ਤਾਂ ਬੰਦਾ ਬਾਅਦ ਦੁਪਹਿਰ ਹੀ ਜਿਹੜਾ ਰਿਟਾਇਰਮੈਂਟ ਤੇ ਸਾਈਨ ਕਰਦਾ। ਇਹ ਜਿਹੀਆਂ ਸਥਿਤੀਆਂ ਹੋ ਜਾਂਦੀਆਂ ਨੇਗੀਆਂ। ਇਹ ਸਾਰੀਆਂ ਗੱਲਾਂ ਨੇ, ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਸਥਿਤੀ ਇਹ ਬਣ ਚੁੱਕੀ ਹੈ ਕਿ ਲਾਲਜੀਤ ਭੁੱਲਰ ਦੀ ਟਿਕਟ ਕੱਟੀ ਜਾ ਸਕਦੀ ਹੈ। ਲਾਲਜੀਤ ਭੁੱਲਰ ਦੀ ਟਿਕਟ ਕੱਟ ਕੇ ਇਸ ਸਾਬਕਾ IPS ਅਫਸਰ ਗੁਰਿੰਦਰ ਸਿੰਘ ਢਿੱਲੋਂ ਨੂੰ ਦਿੱਤੀ ਜਾ ਸਕਦੀ ਹੈ। ਹਾਲਾਤ ਕੀ ਬਣਨਗੇ ਇਹ ਲੋਕਾਂ ਦੇ ਹੱਥ 'ਚ ਹੈ। ਉਹ ਇਹ ਵੀ ਗੱਲ ਚੱਲ ਰਹੀ ਹੈ ਕਿ ਲਾਲਜੀਤ ਭੁੱਲਰ ਜਾਂ ਬਾਕੀ ਮੰਤਰੀ ਜਿੰਨੇ ਨੇ ਉਹ ਕਹਿੰਦੇ ਨੇ ਵੀ ਟਿਕਟਾਂ ਵਾਪਸੀ ਲੈ ਲਓ, ਕਹਿੰਦੇ ਨੇ ਕਿ ਵੀ ਇਸ ਮਾਮਲੇ ਦੇ ਅੰਦਰ ਕਾਫੀ ਚਰਚਾਵਾਂ ਇਹ ਨੇ ਕਿ ਬਹੁਤੇ ਮੰਤਰੀ ਉਸ ਤਰ੍ਹਾਂ ਨਾਲ ਖੁਸ਼ ਵੀ ਨਹੀਂ, ਲੜਾਈ ਤਕੜੀ ਲੜ ਰਹੇ ਨੇ, ਐਸਾ ਕੋਈ ਨਹੀਂ ਕਿ ਵੀ ਕੋਈ ਲੜਾਈ ਨਹੀਂ ਲੜ ਰਿਹਾ, ਲੜਾਈ ਪੂਰੀ ਜਿੰਦ ਜਾਨ ਨਾਲ ਲੜ ਰਹੇ, ਪਰ ਅੰਦਰੋਂ ਅੰਦਰੀ ਜਿਹੜਾ ਖੁਸ਼ ਨੇ, ਖੁਸ਼ ਨਹੀਂ ਸੀ। ਕਹਿੰਦੇ ਕਿ ਚੰਗਾ ਹੋਇਆ ਚਰਖਾ ਟੁੱਟਿਆ, ਜਿੰਦ ਅਜਾਬੋ ਛੁੱਟੀ, ਉਹ ਹਾਲ ਨਾ ਹੋ ਜਾਵੇ ਕਿਤੇ ਲਾਲਜੀਤ ਭੁੱਲਰ ਹੁਣੀ ਕਹਿਣਗੇ ਵੀ ਆਹ ਚਲੋ ਠੀਕ ਆ, ਬਚੇ ਮੰਤਰੀ ਤਾਂ ਹੈਗੇ ਹੀ ਆ। ਤੁਹਾਨੂੰ ਕੀ ਲੱਗਦਾ ਕਿ ਬਦਲੇ ਜਾ ਸਕਦੇ ਨੇ, ਲਾਲਜੀਤ ਭੁੱਲਰ ਦੀ ਥਾਂ ਤੇ ਕਿਸੇ ਹੋਰ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਜਾਂ ਨਹੀਂ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸੋ।